ਦੇ ਨਾਲ ਤਾਂ ਉਹਨਾਂ ਇੱਕ ਕਲਰਕ ਹੀ ਹੈ ਜੀ, ਪਰ ਉਹਨਾਂ ਦੀ ਇਹ ਕਲਰਕ ਹੋਣ ਦੇ ਬਾਵਜੂਦ ਈਓ ਸਾਹਿਬ ਨਾਲੋਂ ਜ਼ਿਆਦਾ ਚੱਲਦੀ ਆ। ਈਓ ਸਾਹਿਬ ਵੀ ਉਹਨਾਂ ਨੂੰ ਪੁੱਛ ਕੇ ਕੰਮ ਕਰਦੇ ਆ, ਐਸਓ ਸਾਹਿਬ ਵੀ ਉਹਨਾਂ ਨੂੰ ਪੁੱਛ ਕੇ ਕੰਮ ਕਰਦੇ ਆ। ਬਾਕੀ ਜਿਹੜੇ ਮੁਲਾਜ਼ਮ ਆ, ਉਹਨਾਂ ਤੋਂ ਬਿਨਾਂ ਤਾਂ ਉੱਥੇ ਪੱਤਾ ਵੀ ਨਹੀਂ ਹਿਲਦਾ ਜੀ। ਜਦੋਂ ਅਸੀਂ ਇਹ ਧਰਨਾ ਵੀ ਲਗਾਇਆ, ਈਓ ਸਾਹਿਬ ਨੂੰ ਬੋਲਣ ਨਹੀਂ ਦਿੰਦੇ ਸੀ, ਖੁਦ ਬੋਲਦੇ ਸੀ। ਕਿਹਾ, ਈਓ ਸਾਹਿਬ, ਤੁਸੀਂ ਇਹਨਾਂ ਦੇ ਬੌਸ ਆ ਕਿ ਇਹ ਤੁਹਾਡੇ ਬੌਸ ਆ?
ਬਿਲਕੁਲ।
ਇਹ ਬਹੁਤ ਵੱਡੇ ਮਸਲੇ ਹੈਗੇ ਆ, ਕੋਈ ਛੋਟੇ ਲੈਵਲ ਦਾ ਕੰਮ ਨਹੀਂ ਹੈਗਾ ਇਹ। ਕਾਫੀ ਕਾਉਂਸਲਰ ਵੀ ਰਲੇ ਹੋਏ ਆ। ਜਿਹੜੀ ਪ੍ਰਾਇਮਰੀ ਸਕੂਲ ਆ, ਕੰਨਿਆ ਪ੍ਰਾਇਮਰੀ ਸਕੂਲ ਆ, ਉਹਨੂੰ ਦਾਨ ਕੀਤੀ। ਜਿਹੜਾ ਮਕਾਨ ਸਰਕਾਰੀ ਸਕੂਲ ਦੇ ਨਾਂ ਬੋਲਦਾ ਆ, ਉਹ ਉਸ ਮਕਾਨ ਦੇ ਉੱਤੇ ਇਹਨਾਂ ਨੇ 2.5 ਲੱਖ ਰੁਪਈਆ ਪ੍ਰਧਾਨ ਮੰਤਰੀ ਯੋਜਨਾ ਦੇ ਤਹਿਤ ਜਿਹੜਾ ਆਇਆ, ਉਹ ਅਲਾਟ ਕਰਾ ਲਿਆ। ਇਹ ਕੰਮ ਨਹੀਂ ਹੋਣੇ ਚਾਹੀਦੇ। ਆਮ ਗਰੀਬ ਬੰਦੇ ਨੂੰ ਤਾਂ ਜਿਹਦੇ ਕੋਲ ਸਾਰਾ ਕੁਝ ਹੈਗਾ, ਉਹਨੂੰ ਮਿਲਦੇ ਨਹੀਂ ਪੈਸੇ। ਇੱਕ ਬੰਦੇ ਦੇ ਨਾਂ ਕੁਝ ਨਹੀਂ ਹੈਗਾ, ਸਰਕਾਰੀ ਪ੍ਰਾਪਰਟੀ ਦੇ ਉੱਤੇ ਕਬਜ਼ਾ ਕਰਕੇ ਬੈਠਾ। ਔਰ ਜਿਹੜੇ ਗੁਰਾਇਆਂ ਦਾ ਬੇੜਾ ਗਰਕ ਕਰਤਾ, ਮੈਂ ਪਿਛਲੇ 40 45 ਸਾਲ ਤੋਂ ਦੇਖ ਰਿਹਾ, ਗੁਰਾਇਆਂ ਦੇ ਵਿੱਚ ਇੱਕ ਪੈਸੇ ਦਾ ਵੀ ਡਿਵੈਲਪਮੈਂਟ ਨਹੀਂ ਹੋਈ। ਬੰਦਾ ਕੋਈ ਦਿਓ ਜਿਹੜਾ ਇਹ ਬੰਦੇ ਸ਼ਹਿਰ ਦਾ ਪੂਰਾ ਭੇਤੀ ਹੋ ਚੁੱਕਾ ਹੈ। ਇਹਨੂੰ ਕੱਲੇ ਕੱਲੇ ਬੰਦੇ ਦਾ ਪਤਾ ਵੀ ਕਿਹੜਾ ਕੰਮ ਕਿੱਦਾਂ ਕਰਨਾ, ਕਿਹੜਾ ਕਿੱਦਾਂ ਕਰਨਾ। ਇਹ ਹਰ ਬੰਦੇ ਦਾ ਭੇਤੀ ਆ। ਇਹ ਕਰਪਸ਼ਨ ਦੀ ਜੜ੍ਹ ਹੀ ਇਹ ਹੈ ਜੀ।
ਸੋ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਵਾਰੀ ਫਿਰ ਤੋਂ। ਤੇ ਅਸੀਂ ਅੱਜ ਜੀ ਬੈਠੇ ਹਾਂ ਗੁਰਾਇਆਂ ਵਿਖੇ। ਗੁਰਾਇਆਂ ਵਿਖੇ ਸਾਡੇ ਨਾਲ ਮੌਜੂਦ ਨੇ ਸ਼੍ਰੀ ਅਸ਼ੋਕ ਜੀ, ਜਿਨ੍ਹਾਂ ਵੱਲੋਂ ਨਗਰ ਕੌਂਸਲ ਗੋਰਾਇਆਂ ਦੀਆਂ ਧਾਂਦਲੀਆਂ ਉਜਾਗਰ ਕਰਨ ਦੇ ਲਈ ਪਿਛਲੇ ਦਿਨੀਂ ਧਰਨਾ ਲਾਇਆ ਜਾਂਦਾ ਆ। ਤੇ ਕੀ ਸੀ ਉਹ ਪੂਰਾ ਮਾਮਲਾ, ਉਸ ਬਾਰੇ ਜਾਣਨ ਦੇ ਲਈ ਅਸੀਂ ਪਹੁੰਚੇ ਇਹਨਾਂ ਦੇ ਕੋਲ। ਆਓ ਕਰਦੇ ਹਾਂ ਗੱਲਬਾਤ। ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸ਼ੋਕ ਜੀ, ਕੀ ਮਾਮਲਾ ਹੋ ਗਿਆ ਜਿਹਦੇ ਕਰਕੇ ਤੁਹਾਨੂੰ ਧਰਨਾ ਲਾਉਣਾ ਪੈ ਗਿਆ? ਤੇ ਅਸੀਂ ਸੁਣਨ ਵਿੱਚ ਆਇਆ ਵੀ ਧਰਨਾ ਗੁਰਾਇਆਂ ਲਾਉਣਾ ਸੀ, ਪਰ ਗੁਰਾਇਆਂ ਤੋਂ ਚੁੱਕ ਕੇ ਤੁਹਾਨੂੰ ਫਿਲੌਰ ਲਿਜਾਣਾ ਪੈ ਗਿਆ।
ਪਿਛਲੇ ਦਿਨੀ ਅਸੀਂ 8 ਤਰੀਕ ਨੂੰ ਈਓ ਸਾਹਿਬ ਨੂੰ ਇੱਕ ਐਪਲੀਕੇਸ਼ਨ ਦਿੱਤੀ ਸੀ, ਜਿਹਦੇ ਵਿੱਚ ਅਸੀਂ ਇਹ ਐਪਲੀਕੇਸ਼ਨ ਮੰਗ ਕੀਤੀ ਸੀ ਵੀ ਜਿਹੜੇ ਗੁਰਾਇਆਂ ਵਿੱਚ ਮਕਾਨ ਬਿਨਾਂ ਨਕਸ਼ੇ ਤੋਂ ਬਣ ਰਹੇ ਆ ਔਰ ਕੁਝ ਦੁਕਾਨਾਂ ਇਦਾਂ ਦੀਆਂ ਜਿਨ੍ਹਾਂ ਨੇ ਰਿਹਾਇਸ਼ੀ ਨਕਸ਼ੇ ਪਾਸ ਕਰਾਏ ਆ ਔਰ ਕਮਰਸ਼ੀਅਲ ਬਿਲਡਿੰਗਾਂ ਬਣਾ ਰਹੇ ਆ।
ਅੱਛਾ ਜੀ।
ਉਹਦੇ ਸੰਬੰਧ ਵਿੱਚ ਅਸੀਂ ਉਹਨਾਂ ਨੂੰ ਇੱਕ ਐਪਲੀਕੇਸ਼ਨ ਦਿੱਤੀ ਸੀਗੀ ਵੀ ਇਹ ਤੁਸੀਂ ਜਾਂਚ ਕਰੋ ਤੇ ਇਹਨਾਂ ਤੇ ਕਾਰਵਾਈ ਕਰੋ। ਪਰ ਜਦੋਂ 10 ਦਿਨ ਨਿਕਲ ਗਏ, 10 ਦਿਨਾਂ ਬਾਅਦ ਅਸੀਂ ਜਾਣਕਾਰੀ ਲੈਣ ਲਈ ਨਗਰ ਕੌਂਸਲ ਗੁਰਾਇਆਂ ਪਹੁੰਚੇ।
ਹੂੰ ਹੂੰ
ਜਿਹੜੇ ਉੱਥੇ ਇੱਕ ਲੱਕੀ ਨਾਂ ਦਾ ਮੁਲਾਜ਼ਮ ਆ, ਜਦੋਂ ਅਸੀਂ ਉਹਨਾਂ ਨੂੰ ਕਿਹਾ ਵੀ ਜਿਹੜੇ ਜਿਹੜੇ ਬੰਦੇ ਨੂੰ ਨੋਟਿਸ ਕੱਢੇ, ਸਾਨੂੰ ਉਹਦੀ ਜਾਣਕਾਰੀ ਦਿਓ। ਉਹ ਸਾਨੂੰ ਮੋਹਰੇ ਅੱਗਿਓਂ ਕਹਿੰਦੇ, ਬੁਖਲਾਹਟ ਦੇ ਵਿੱਚ ਕਹਿੰਦਾ ਵੀ ਤੁਸੀਂ ਕੌਣ ਹੈ ਜਿਹਨੂੰ ਤੁਹਾਨੂੰ ਇਹ ਜਾਣਕਾਰੀ ਦਈਏ?
ਅੱਛਾ ਜੀ।
ਤੇ ਜਦੋਂ ਅਸੀਂ ਕਿਹਾ ਵੀ ਅਸੀਂ ਜੇ ਤੁਹਾਨੂੰ ਕੋਈ ਐਪਲੀਕੇਸ਼ਨ ਦੀ ਲੋੜ ਆ ਜਾਂ ਤੁਹਾਨੂੰ RTI ਦੀ ਲੋੜ ਆ, ਅਸੀਂ ਉਹ ਪਾ ਦਿੰਦੇ ਆ, ਸਾਨੂੰ ਜਾਣਕਾਰੀ ਦਿਓ। ਕਹਿੰਦਾ ਨਹੀਂ ਜੀ, ਕਹਿੰਦਾ ਪਬਲਿਕ ਨੋਟਿਸ ਨਹੀਂ ਜਿਹੜੇ ਤੁਹਾਨੂੰ ਦੱਸ ਦਈਏ, ਅਸੀਂ ਤੁਹਾਨੂੰ ਨਹੀਂ ਦੱਸ ਸਕਦੇ।
ਅੱਛਾ ਜੀ।
ਵੀ ਅਸੀਂ ਇੱਕ ਬੰਦੇ ਨੂੰ ਨੋਟਿਸ ਕੱਢਿਆ, ਉਹ ਤੁਹਾਨੂੰ ਦੱਸ ਦਿੰਦੇ, ਬਾਕੀਆਂ ਦੀ ਅਸੀਂ ਤਿਆਰੀ ਕਰ ਰਹੇ ਆ।
ਓਕੇ।
ਮੈਂ ਕਿਹਾ ਵੀ 10 ਦਿਨਾਂ ਵਿੱਚ, 10 ਦਿਨ ਨੂੰ ਤਿਆਰੀ ਕਰੀ ਜਾਂਦੇ ਆ। ਜੇ ਬੰਦੇ ਨੇ ਇਮਾਨਦਾਰੀ ਨਾਲ ਕੰਮ ਕਰਨਾ ਹੋਵੇ, ਉਹ ਤਾਂ ਇੱਕ ਦਿਨ ਹੀ ਬਹੁਤ ਹੁੰਦਾ ਉਹਦੇ ਲਈ।
ਆ ਬਿਲਕੁਲ।
10 ਦਿਨਾਂ ਵਿੱਚ ਤੁਹਾਡੇ ਕੋਲ ਨੋਟਿਸ ਨਹੀਂ ਤਿਆਰ ਹੋਈ ਤਾਂ ਤੁਸੀਂ ਕਾਰਵਾਈ ਕਦੋਂ ਕਰੋਗੇ?
ਅਬ ਜੇ ਨੋਟਿਸ ਤਿਆਰ ਕਰਨ ਨੂੰ 10 ਦਿਨ ਲੱਗ ਗਏ ਤੇ ਕਾਰਵਾਈ ਨੂੰ ਤਾਂ ਫਿਰ ਲੰਬਾ ਸਮਾਂ ਚਾਹੀਦਾ ਹੈ।
ਜੀ, ਫਿਰ ਸਾਲਾਂ ਹੀ ਲੱਗੂਗੇ ਤੇ ਦੂਜੇ ਕਰਨ ਨੂੰ, ਕਾਰਵਾਈ ਕਰਨ ਨੂੰ।
ਹਾਂਜੀ ਬਿਲਕੁਲ।
ਔਰ ਅਸੀਂ ਦੂਸਰੇ ਦਿਨ ਫਿਰ ਧਰਨੇ ਦਾ ਪ੍ਰੋਗਰਾਮ ਰੱਖਿਆ।
ਓਕੇ।
ਜਦੋਂ ਧਰਨੇ ਦਾ ਪ੍ਰੋਗਰਾਮ ਰੱਖਿਆ ਤੇ ਸਵੇਰੇ 6:30 ਵਜੇ ਮੇਰੇ ਘਰ ਦੀ ਬੈਲ ਵੱਜਦੀ ਹੈ, ਮੈਂ ਸੁੱਤਾ ਪਿਆ ਸੀ। ਮੈਂ ਉੱਠਿਆ, ਜਦੋਂ ਉੱਠ ਕੇ ਦੇਖਿਆ ਬਾਹਰ ਸਫਾਈ ਕਰਮਚਾਰੀ 5-7 ਜਣੇ ਮੇਰੇ ਘਰ ਦੇ ਬਾਹਰ ਖੜੇ ਸੀ।
ਅੱਛਾ ਜੀ।
ਮੈਂ ਨੀਚੇ ਉਤਰਿਆ ਤੇ ਉਹ ਮੈਂ ਬੁਲਾਇਆ ਉਹਨਾਂ ਨੂੰ, ਬੁਲਾ ਕੇ ਮੈਂ ਜੀ ਆਇਆਂ ਕਿਹਾ, ਮੈਂ ਕਿਹਾ ਆ ਜਾਓ। ਉਹਨੇ ਆ ਕੇ ਮੇਰੇ ਨਾਲ ਗੱਲ ਕੀਤੀ, ਮੇਰੇ ਤੁਸੀਂ ਧਰਨਾ ਲਾ ਰਹੇ ਆ? ਮੈਂ ਕਿਹਾ ਬਿਲਕੁਲ ਲਾ ਰਹੇ ਹਾਂ ਜੀ। ਉਹ ਕਹਿੰਦੇ ਵੀ ਧਰਨਾ ਨਹੀਂ ਤੁਸੀਂ ਲਾਉਣਾ।
ਅੱਛਾ ਜੀ।
ਮੈਂ ਕਿਹਾ ਕਾਰਨ ਦੱਸੋ ਕਿਉਂ ਨਹੀਂ ਧਰਨਾ ਲਾਉਣਾ, ਵੀ ਅਸੀਂ ਤੁਹਾਡੇ ਦੂਰੋਂ ਥੋੜ੍ਹਾ ਲਾ ਰਹੇ ਹਾਂ, ਅਸੀਂ ਤਾਂ EO ਸਾਹਿਬ ਦੇ ਜਾਂ SO ਸਾਹਿਬ ਦੇ ਜਾਂ ਜਿਹੜੇ ਹੋਰ ਨਗਰ ਦੇ ਕੌਂਸਲ ਦੇ ਮੁਲਾਜ਼ਮ ਆ, ਅਧਿਕਾਰੀਆਂ ਦੇ ਖਿਲਾਫ ਲਾ ਰਹੇ ਆ, ਵੀ ਤੁਸੀਂ ਕਿਉਂ ਇਹ ਚਾਹੁੰਦੇ ਆ ਵੀ ਅਸੀਂ ਨਾ ਲਾਈਏ?
ਅਬ ਅਧਿਕਾਰੀਆਂ ਦੇ ਖਿਲਾਫ ਲਾ ਰਹੇ ਨੇ। ਹੂੰ।
ਨਹੀਂ ਜੀ, ਸਾਡੀ ਬੇਇੱਜ਼ਤੀ ਆ, ਸਾਡੇ ਜਿਹੜੇ ਅਫਸਰ ਆ, ਸਾਡੇ ਅਫਸਰ ਆ ਉਹ।
ਅੱਛਾ ਜੀ।
ਹਾਂਜੀ, ਤੋਂ ਮੈਂ ਕਿਹਾ ਨਹੀਂ ਵੀ ਇਦਾਂ ਨਹੀਂ ਭਾਜੀ ਹੋਣੀ, ਅਸੀਂ ਤਾਂ ਹੁਣ ਧਰਨੇ ਲਈ ਕਾਲ ਦੇ ਚੁੱਕੇ ਆ, ਅਸੀਂ ਤਾਂ ਧਰਨਾ ਲਾਣਾ ਹੀ ਲਾਣਾ ਹੈ।
ਬਿਲਕੁਲ ਬਿਲਕੁਲ।
ਤੇ ਜਦੋਂ ਅਸੀਂ 10:30 10:45 ਵਜੇ ਦੇ ਕਰੀਬ ਧਰਨਾ ਲਗਾਉਣ ਲਈ ਪਹੁੰਚੇ ਤਾਂ ਸਾਡੇ ਜਾਣ ਤੋਂ ਪਹਿਲਾਂ ਹੀ ਸਫਾਈ ਕਰਮਚਾਰੀ 40 ਤੋਂ 50 ਮੈਂਬਰ ਉੱਥੇ ਇਕੱਠੇ ਹੋਏ ਸੀਗੇ ਔਰ ਸਾਨੂੰ ਦਰੀਆਂ ਵੀ ਨਹੀਂ ਵਿਛਾਉਣ ਦਿੱਤੀਆਂ ਉਹਨੇ ਔਰ ਸਾਡੇ ਨਾਲ ਝੜਪ ਕਰਨੀ ਸ਼ੁਰੂ ਕਰ ਦਿੱਤੀ।
ਓਕੇ ਜੀ।
ਔਰ ਮਾਹੌਲ ਵਿਗੜਦਾ ਦੇਖ ਕੇ ਸਾਡੇ ਜਿਹੜੇ ਸੂਝਵਾਨ ਲੀਡਰ ਸੀ ਉਹਨੇ ਸਮਝਦਾਰੀ ਤੋਂ ਕੰਮ ਲਿਆ ਵੀ ਆਪਾਂ ਇੱਥੇ ਧਰਨਾ ਨਹੀਂ ਲਾਉਣਾ ਤਾਂ ਮਾਹੌਲ ਖਰਾਬ ਹੋ ਜਾਊਗਾ। ਅਸੀਂ SDM ਸਾਹਿਬ ਦੇ ਆਫਿਸ ਪਹੁੰਚੇ ਤੇ ਉੱਥੇ ਜਾ ਕੇ ਧਰਨਾ ਲਗਾਇਆ
ਅਬ ਮੰਨ ਲਓ ਆਪਣੀ ਲੋਕਾਂ ਅੱਗੇ ਗੱਲੇ ਰੱਖਣੀ ਆ, ਇੱਥੇ ਨਾ ਸੀ ਚਲੋ ਉੱਥੇ ਰੱਖ ਲੈਣਾ ਅਧਿਕਾਰੀਆਂ ਬਾਰੇ।
ਜੀ। ਬਿਲਕੁਲ, ਜਦੋਂ ਉੱਥੇ ਪਹੁੰਚੇ ਅਸੀਂ ਧਰਨਾ ਲਗਾਇਆ ਤੇ SDM ਸਾਹਿਬ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, SDM ਸਾਹਿਬ ਨਹੀਂ ਸੀਗੇ। ਉਹ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜੰਡਿਆਲੇ ਆਣਾ ਸੀ, ਉਹ ਸ਼ਾਇਦ ਰਿਹਰਸਲ ਤੇ ਗਏ ਹੋਏ ਸੀਗੇ, ਇਸ ਕਾਰਨ ਸਾਨੂੰ ਨਹੀਂ ਮਿਲੇ।
ਹੂੰ। ਠੀਕ ਹੈ ਜੀ। ਠੀਕ।
ਉਹਨੇ ਫਿਰ ਆਪਣੇ ਕਿਸੇ ਮੁਲਾਜ਼ਮ ਦੀ ਡਿਊਟੀ ਲਾ ਕੇ ਜਿਹੜੇ ਸਾਡੇ ਕੋਲ ਮੰਗ ਪੱਤਰ ਸੀ ਲੈ ਲਿਆ
ਭਾਜੀ ਇਹ ਤਾਂ ਚਲੋ ਹੋ ਗਿਆ ਮਾਮਲਾ ਜੋ ਧਰਨੇ ਵਾਲੇ ਸੀ।
ਜੀ।
ਮੰਨ ਲਓ ਇਹ ਕੀ ਤੁਹਾਡੇ ਕੋਲ ਇਦਾਂ ਦੇ ਸਬੂਤ ਆ ਜਾਂ ਕੀ ਇਦਾਂ ਦੀ ਤੁਹਾਡੀ ਦਰਖਾਸਤਾਂ ਸੀ ਜਿਹੜੀਆਂ ਤੁਸੀਂ ਉੱਥੇ ਦਿੱਤੀਆਂ, ਉਹ ਪਬਲਿਕ ਨੂੰ ਵੀ ਥੋੜ੍ਹੀਆਂ ਦੱਸੋ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਦੇਖੋ, ਇਹ ਬਹੁਤ ਵੱਡੇ ਮਸਲੇ ਹੈਗੇ ਆ, ਕੋਈ ਛੋਟੇ ਲੈਵਲ ਦਾ ਕੰਮ ਨਹੀਂ ਹੈਗਾ ਇਹ।
ਹੂੰ।
ਕਾਫੀ ਕੌਂਸਲਰ ਵੀ ਰਲੇ ਹੋਏ ਆ ਔਰ ਜਿਹੜਾ ਉੱਥੇ ਮੇਨ ਮੁਲਾਜ਼ਮ ਹੈ ਲੱਕੀ, ਉਹ ਵੀ ਕਾਫੀ ਵੱਡੀ ਧਾਂਦਲੀ ਦੇ ਵਿੱਚ ਮੌਜੂਦ ਹੈ ਜੀ।
ਹੂੰ।
ਆਹ ਮੇਰੇ ਕੋਲ ਪੁਖਤਾ ਸਬੂਤ ਆ।
ਹੂੰ।
ਇੱਕ NRI Joginder Singh ji ਆ, ਜਿਨ੍ਹਾਂ ਨੇ 5 ਮਰਲੇ ਦਾ ਪਲਾਟ ਮਕਾਨ ਵਿਦ ਮਕਾਨ ਇਹ ਉੱਥੇ ਜਿਹੜੀ ਪ੍ਰਾਇਮਰੀ ਸਕੂਲ ਆ, ਕੰਨਿਆ ਪ੍ਰਾਇਮਰੀ ਸਕੂਲ ਆ, ਉਹਨੂੰ ਦਾਨ ਕੀਤੀ ਔਰ ਉਹਨੇ ਸਾਰੀ ਜੋ ਵੀ ਰਜਿਸਟਰੀ ਆ, ਫਰਦ ਆ, ਸਾਰੀ ਉਹਨੇ ਪ੍ਰਾਇਮਰੀ ਸਕੂਲ ਦੇ ਨਾਮ ਬੋਲਤੀ, ਮੇਰੇ ਕੋਲ ਸਬੂਤ ਆ।
ਹੂੰ। ਅੱਛਾ ਜੀ। ਹੂੰ।
ਔਰ ਇਸ ਮਕਾਨ ਦੇ ਉੱਤੇ ਲੱਕੀ ਦੀ ਦਾਦੀ ਜੀ ਕਬਜ਼ਾ ਕਰਕੇ ਬੈਠੇ ਆ, ਉਹਨਾਂ ਦੀ ਭਰਾ ਭਰਜਾਈ ਤੇ ਖੁਦ ਵੀ ਲੱਕੀ ਉੱਥੇ ਰਹਿ ਰਹੇ ਆ। ਔਰ ਹੋਰ ਗੱਲ ਸੁਣੋ ਤੁਸੀਂ, ਜਿਹੜਾ ਮਕਾਨ ਸਰਕਾਰੀ ਸਕੂਲ ਦੇ ਨਾਂ ਬੋਲਦਾ ਆ, ਉਹ ਉਸ ਮਕਾਨ ਦੇ ਉੱਤੇ ਇਹਨਾਂ ਨੇ 2.5 ਲੱਖ ਰੁਪਈਆ ਪ੍ਰਧਾਨ ਮੰਤਰੀ ਯੋਜਨਾ ਦੇ ਤਹਿਤ ਜਿਹੜਾ ਆਇਆ, ਉਹ ਅਲਾਟ ਕਰਾ ਲਿਆ।
ਮਤਲਬ ਉਹਨੂੰ ਬਣਾ ਲਿਆ ਯੋਜਨਾ 'ਚ।
ਉਹਨੂੰ ਬਣਾਉਣ ਲਈ। ਹਾਂਜੀ, ਉਹ ਯੋਜਨਾ ਦੇ ਵਿੱਚ ਬਕਾਇਦਾ ਉਹਨਾਂ ਦੇ ਘਰ ਦੇ ਮੂਹਰੇ ਉਹਨਾਂ ਦੀ ਦਾਦੀ ਦੇ ਨਾਂ ਦੀ ਨੇਮ ਪਲੇਟ ਲੱਗੀ ਹੋਈ ਆ, ਮੇਰੇ 2.5 ਲੱਖ ਰੁਪਈਆ ਲਿਆ। ਇਹਦੇ ਨਾਲ ਐਡੀਆਂ ਵੱਡੀਆਂ ਧਾਂਦਲੀਆਂ ਉਹ ਕਿੱਦਾਂ ਹੋ ਗਈਆਂ? ਜਿਹੜੇ ਕੰਮ ਨਹੀਂ ਹੋਣੇ ਚਾਹੀਦੇ, ਆਮ ਗਰੀਬ ਬੰਦੇ ਨੂੰ ਤਾਂ ਜਿਹਦੇ ਕੋਲ ਸਾਰਾ ਕੁਝ ਹੈਗਾ ਉਹਨੂੰ ਮਿਲਦੇ ਨਹੀਂ ਪੈਸੇ। ਇੱਕ ਬੰਦੇ ਦੇ ਨਾਂ ਕੁਝ ਨਹੀਂ ਹੈਗਾ, ਸਰਕਾਰੀ ਪ੍ਰਾਪਰਟੀ ਦੇ ਉੱਤੇ ਕਬਜ਼ਾ ਕਰਕੇ ਬੈਠਾ ਔਰ ਉਹ ਸਰਕਾਰ ਵੱਲੋਂ 2.5 ਲੱਖ ਰੁਪਈਆ ਅਲਾਟ ਕਰਾ ਰਿਹਾ ਹੈ। ਇਦੋਂ ਵੱਡੀਆਂ ਧਾਂਦਲੀਆਂ ਹੋਰ ਕੀ ਹੋਣੀ ਸੀ? ਜੇ ਇਹਦੀ ਜਾਂਚ ਕੀਤੀ ਜਾਵੇ ਤਾਂ ਬਹੁਤ ਵੱਡੀਆਂ ਧਾਂਦਲੀਆਂ ਨਿਕਲ ਸਕਦੀਆਂ। ਤੋਂ ਮੇਰੀ ਸਿਫਾਰਿਸ਼ ਹੈ, ਬੇਨਤੀ ਆ ਵੱਡੇ ਅਫਸਰਾਂ ਨੂੰ ਬਈ ਇਹਦੀ ਜਾਂਚ ਕੀਤੀ ਜਾਵੇ ਤਾਂ ਕਿ ਜੇ ਨਗਰ ਕੌਂਸਲ ਗੋਰਾਇਆਂ ਦਾ, ਸ਼ਹਿਰ ਦਾ ਕੁਝ ਸੁਧਾਰ ਹੋ ਸਕੇ।
ਸਰ, ਕਿਹੜਾ ਤੁਸੀਂ ਲੱਕੀ ਦਾ ਜ਼ਿਕਰ ਕਰ ਰਹੇ ਹੋ?
ਜੀ।
ਇਹ ਮੰਨ ਲਓ ਉੱਥੇ ਇਹਦਾ ਅਹੁਦਾ ਕੀ ਆ ਨਗਰ ਕੌਂਸਲ ਦੇ ਵਿੱਚ?
ਮੇਰੇ ਖਿਆਲ ਦੇ ਨਾਲ ਤਾਂ ਉਹਨਾਂ ਦੇ ਇੱਕ ਕਲਰਕ ਹੀ ਹੈ ਜੀ, ਪਰ ਉਹਨਾਂ ਦੀ ਇਹ ਕਲਰਕ ਹੋਣ ਦੇ ਬਾਵਜੂਦ ਈਓ ਸਾਹਿਬ ਨਾਲੋਂ ਜ਼ਿਆਦਾ ਚੱਲਦੀ ਆ। ਈਓ ਸਾਹਿਬ ਵੀ ਉਹਨਾਂ ਨੂੰ ਪੁੱਛ ਕੇ ਕੰਮ ਕਰਦੇ ਆ, ਐਸਓ ਸਾਹਿਬ ਵੀ ਉਹਨਾਂ ਨੂੰ ਪੁੱਛ ਕੇ ਕੰਮ ਕਰਦੇ ਆ। ਬਾਕੀ ਜਿਹੜੇ ਮੁਲਾਜ਼ਮ ਆ, ਉਹਨਾਂ ਤੋਂ ਬਿਨਾਂ ਤਾਂ ਉੱਥੇ ਪੱਤਾ ਵੀ ਨਹੀਂ ਹਿਲਦਾ ਜੀ।
ਮੰਨ ਲਓ ਉਹਦੀ ਲੱਕੀ ਦੀ ਇੰਨੀ ਕੁ ਉੱਥੇ ਪੁੱਛਗਿੱਛ ਆ ਵੀ ਇੱਕ ਈਓ ਦੀ ਪਾਵਰ ਵੀ ਉਹਦੇ ਮੂਹਰੇ ਥੋੜੀ ਆ।
ਜੀ। ਬਿਲਕੁਲ ਜੀ, ਜਦੋਂ ਅਸੀਂ ਧਰਨਾ ਵੀ ਲਗਾਇਆ, ਈਓ ਸਾਹਿਬ ਨੂੰ ਬੋਲਣ ਨਹੀਂ ਦਿੰਦੇ ਸੀ, ਖੁਦ ਬੋਲਦੇ ਸੀ। ਕਿਹਾ, ਈਓ ਸਾਹਿਬ ਤੁਸੀਂ ਇਹਦੇ ਬੌਸ ਆ, ਇਹ ਤੁਹਾਡੇ ਬੌਸ ਆ।
ਬਿਲਕੁਲ, ਇੱਕ ਕਲਰਕ ਈਓ ਤੋਂ ਮੂਹਰੇ ਹੋ ਕੇ ਬੋਲਦਾ ਤੇ ਲੱਗਦਾ ਆ ਵੀ ਕਿਤੇ ਨਾ ਕਿਤੇ ਵੀ ਇੱਕ ਧਾਂਦਲੀ ਹੋਈ ਹੈ ਜ਼ਰੂਰ।
ਜੀ। ਬਿਲਕੁਲ ਬਿਲਕੁਲ ਜੀ, ਬਹੁਤ ਵੱਡੀ ਧਾਂਦਲੀ ਆ। ਅਸੀਂ ਤਾਂ ਮੰਗ ਕਰਦੇ ਹਾਂ ਵੀ ਇੱਥੇ ਜਾਂਚ ਕੀਤੀ ਜਾਵੇ। ਜਾਂਚ ਕਰੂਗੇ ਤਾਂ ਬਹੁਤ ਵੱਡੇ ਜਿਹੜੇ ਘੁਟਾਲੇ ਨਿਕਲਣਗੇ ਔਰ ਜਿਹੜੇ ਗੋਰਾਇਆਂ ਦਾ ਬੇੜਾ ਗਰਕ ਕਰਤਾ। ਮੈਂ ਪਿਛਲੇ 40 45 ਸਾਲ ਤੋਂ ਦੇਖ ਰਿਹਾ, ਗੋਰਾਇਆਂ ਦੇ ਵਿੱਚ ਇੱਕ ਪੈਸੇ ਦਾ ਵੀ ਡਿਵੈਲਪਮੈਂਟ ਨਹੀਂ ਹੋਈ। ਅਸੀਂ ਮੰਗ ਤਾਂ ਕਰਦੇ ਹਾਂ ਵੀ ਸਾਡੇ ਸ਼ਹਿਰ ਚ ਆਹ ਹੋਵੇ, ਸਾਡੇ ਸ਼ਹਿਰ ਚ ਆਹ ਹੋਵੇ। ਸਾਡੇ ਗੋਰਾਇਆਂ ਸ਼ਹਿਰ ਨਾਲ ਤਾਂ ਆਲੇ ਦੁਆਲੇ ਦੇ ਪਿੰਡ ਹੀ ਇੰਨੇ ਸੋਹਣੇ ਬਣ ਗਏ ਆ ਇਹਨਾਂ ਦੀ ਸਹਾਇਤਾ ਨਾਲ, ਕੋਈ ਸਰਕਾਰ ਦੀ ਸਹਾਇਤਾ ਦੇ ਨਾਲ, ਵੀ ਉੱਥੇ ਤੁਸੀਂ ਜਾਂਦੇ ਆ ਤਾਂ ਸਾਨੂੰ ਸ਼ਰਮ ਮਹਿਸੂਸ ਹੁੰਦੀ ਹੈ ਵੀ ਯਾਰ ਸਾਡੇ ਸ਼ਹਿਰ ਦਾ ਇੰਨਾ ਬੇੜਾ ਗਰਕ ਹੋਇਆ ਪਿਆ ਤੇ ਪਿੰਡ ਕਿੰਨੇ ਸੋਹਣੇ ਬਣ ਗਏ।
ਸਰਕਾਰ ਵੱਲੋਂ ਇੰਨੀਆਂ ਕਰੋੜਾਂ ਰੁਪਏ ਦੀਆਂ ਗ੍ਰਾਂਟਾਂ ਦਾ ਜ਼ਿਕਰ ਕੀਤਾ ਜਾਂਦਾ ਆ। ਜੇ ਕਹੀਏ ਪਿਛਲੀ ਸਰਕਾਰ ਵੱਲੋਂ, ਉਹਦੇ ਵੱਲੋਂ ਵੀ ਦੱਸਿਆ ਵੀ ਇੰਨੇ ਹੋ ਗਈ ਗ੍ਰਾਂਟ, ਇਸ ਵਾਰੀ ਵੀ ਐਕਟਿਵ ਹੋ ਗਈ, ਪਰ ਡਿਵੈਲਪਮੈਂਟ ਤੁਸੀਂ ਕਹਿੰਦੇ ਆ, ਤੁਸੀਂ ਸ਼ਹਿਰਦਾਰ ਇੱਥੇ ਦੇ, ਤੁਸੀਂ ਕਹਿ ਰਹੇ ਜ਼ੀਰੋ ਆ, ਤੇ ਇੱਕ ਲੋਕਲ ਬੰਦੇ ਜੋ ਜ਼ੀਰੋ ਕਹਿ ਰਿਹਾ ਆ ਤੇ ਮੰਨਣ ਵਾਲੀ ਗੱਲ ਹੈ, ਕੋਈ ਓਪਰਾ ਬੰਦਾ ਕਹੇ ਤੇ ਬੰਦਾ ਨਹੀਂ ਮੰਨਦਾ ਇਸ ਗੱਲ ਨੂੰ। ਤੇ ਇੱਕ ਗੱਲ ਹੋਰ ਹੈ ਸਰ, ਕਿਹੜਾ ਲੱਕੀ ਆ ਤੁਸੀਂ ਜਿਹਦਾ ਜ਼ਿਕਰ ਕਰ ਰਹੇ ਹੋ, ਕਿੰਨੇ ਕੁ ਸਾਲਾਂ ਤੋਂ ਨਗਰ ਕੌਂਸਲ ਗੋਰਾਇਆਂ ਦੇ ਵਿੱਚ ਆਪਣੀ ਡਿਊਟੀ ਨਿਭਾ ਰਿਹਾ ਆ?
ਮੈਂ ਤਾਂ ਜਦੋਂ ਦਾ ਨਗਰ ਕੌਂਸਲ ਜਾਣਾ ਸ਼ੁਰੂ ਕੀਤਾ ਜੀ, ਮੇਰੇ ਖਿਆਲ 10 ਤੋਂ 15 ਸਾਲ ਮੈਨੂੰ ਹੋ ਗਏ। ਇਹ ਇਨਸਾਨ ਨੂੰ ਮੈਂ ਇੱਥੇ ਹੀ ਨਗਰ ਕੌਂਸਲ ਗੋਰਾਇਆਂ ਵਿੱਚ ਹੀ ਦੇਖ ਰਿਹਾ ਜੀ, ਇਹਦੀ ਅੱਜ ਤੱਕ ਬਦਲੀ ਨਹੀਂ ਹੋਈ। ਔਰ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਵੀ ਇਦਾਂ ਦੇ ਬੰਦੇ ਦੀ ਬਦਲੀ ਕਰੋ, ਇੱਥੋਂ ਨਵਾਂ ਬੰਦਾ ਕੋਈ ਦਿਓ ਜਿਹੜਾ ਇਹ ਬੰਦੇ ਸ਼ਹਿਰ ਦਾ ਪੂਰਾ ਭੇਤੀ ਹੋ ਚੁੱਕਾ ਹੈ, ਇਹਨੂੰ ਕੱਲੇ ਕੱਲੇ ਬੰਦੇ ਦਾ ਪਤਾ ਵੀ ਕਿਹੜਾ ਕੰਮ ਕਿੱਦਾਂ ਕਰਨਾ, ਕਿਹੜਾ ਕਿੱਦਾਂ ਕਰਨਾ। ਇਹ ਹਰ ਬੰਦੇ ਦਾ ਭੇਤੀ ਆ, ਇਹ ਕਰਪਸ਼ਨ ਦੀ ਜੜ੍ਹ ਹੀ ਇਹ ਹੈ ਜੀ।
ਵੀ ਤੁਹਾਨੂੰ ਲੱਗਦਾ ਵੀ ਜੋ ਵੀ ਕਰਤਾ ਦਿੱਤ ਕਿੱਦਾਂ, ਯਾਨੀ ਕਿ ਅਫਸਰ ਚੇਂਜ ਹੁੰਦੇ ਰਹਿੰਦੇ ਆ, ਪਰ ਜੋ ਉੱਥੇ ਦਾ ਜਾਣਕਾਰ ਆ ਉਹ ਇਹੀ ਆ?
ਜੀ ਬਿਲਕੁਲ, ਇਹੀ ਹੈ ਕਿ ਇਹੀ ਨਹੀਂ ਇੱਕ ਚੇਂਜ ਹੋ ਰਿਹਾ, ਮੈਂ ਪਿਛਲੇ 10-15 ਸਾਲ ਤੋਂ ਦੇਖ ਰਿਹਾ ਜੀ।
ਤੇ ਸਰ, ਇੱਕ ਗੱਲ ਬੜੀ ਹੈਰਾਨੀ ਦੀ ਆ, ਤੁਹਾਡੇ ਜੋ ਮੁੱਦੇ ਆ ਪ੍ਰੂਫਾਂ ਦੇ ਤਹਿਤ ਆ, ਮਤਲਬ ਕੋਈ ਮੂੰਹ ਜ਼ਬਾਨੀ ਨਹੀਂ ਗੱਲ ਹੈਗੀ, ਤੇ ਤੁਹਾਡੀ ਗੱਲ ਨੂੰ ਲੋਕਾਂ ਤੱਕ ਪਹੁੰਚਾਉਣ ਵਾਸਤੇ ਇੱਕ ਦੋ ਮੀਡੀਆ ਪਰਸਨ ਹੀ ਅੱਗੇ ਆਏ ਆ, ਜਦਕਿ ਸ਼ਹਿਰ ਗੋਰਾਇਆਂ ਦੇ ਵਿੱਚ ਜੇ ਆਪਾਂ ਮੰਨੀਏ ਤਾਂ 30 ਤੋਂ 35 ਮੀਡੀਆ ਪਰਸਨ ਹੋਣੇ ਆ। ਕੀ ਕਾਰਨ ਰਿਹਾ ਜੀ, ਉਹਨਾਂ ਨੇ ਕਿਸੇ ਨੇ ਕੋਈ ਤੁਹਾਡੀ ਖਬਰ ਕਿਉਂ ਨਹੀਂ ਕੀਤੀ ਹਜੇ ਤੱਕ?
ਮੈਂ ਨਹੀਂ ਜਾਣਦਾ ਕਿਉਂ ਨਹੀਂ ਖਬਰ ਕੀਤੀ। ਇੱਕ ਸਾਡੇ ਪ੍ਰਦੀਪ ਰਾਜਾ ਜੀ ਆ, ਉਹਨੇ ਖਬਰ ਲਾਈ, ਇੱਕ ਫਿਲੌਰ ਤੋਂ ਸਾਡੇ ਅਜੀਤ ਅਖਬਾਰ ਦੇ ਪ੍ਰੈਸ ਰਿਪੋਰਟਰ, ਉਹਨੇ ਖਬਰ ਲਾਈ ਆ। ਔਰ ਬਾਕੀ ਗੋਰਾਇਆਂ ਦੇ ਮੈਂ ਨਹੀਂ ਜਾਣਦਾ ਕਿਉਂ ਨਹੀਂ ਲਾਈ। ਕਵਰਿੰਗ ਕਰਨ ਜ਼ਰੂਰ ਆਉਂਦੇ ਆ, ਪਰ ਖਬਰ ਨਹੀਂ ਲਗਾਉਂਦੇ।
ਨਹੀਂ ਲੱਗਦਾ ਵੀ ਕਿਤੇ ਉਹ ਵੀ ਪ੍ਰੈਸ਼ਰ ਅਧੀਨ ਆ?
ਹਾਂ, ਹੋ ਸਕਦਾ ਕੋਈ ਨਾ ਕੋਈ ਦਬਦਬਾ ਉਹਨਾਂ ਦਾ, ਇੰਨਾ ਹੀ ਦਬਦਬਾ ਹੈਗਾ ਹੈ ਗੋਰਾਇਆਂ ਦੇ ਵਿੱਚ ਵੀ ਉਹ ਪ੍ਰੈਸ ਰਿਪੋਰਟਰ ਵੀ ਉਹਨਾਂ ਦੀ ਖਬਰ ਲਾਉਣ ਤੋਂ ਸਹਿਮਦੇ ਆ, ਡਰਦੇ ਆ।
ਮੰਨ ਲਓ ਇਸ ਗੱਲ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਆ ਵੀ ਜੇ ਇੱਥੇ 30 35 ਪੱਤਰਕਾਰ ਖਬਰ ਲਾਉਣ ਤੋਂ ਝਿਜਕਦੇ ਆ, ਵੀ ਕੁਛ ਤਾਂ ਜ਼ਰੂਰ ਉੱਥੇ ਮਣੀ ਦੱਬੀ ਹੋਈ ਆ।
ਬਿਲਕੁਲ, ਕੋਈ ਨਾ ਕੋਈ ਗੋਲਮਾਲ ਤਾਂ ਹੈ ਜੀ।
ਹਾਂ, ਕੋਈ ਤਾਂ ਮਣੀ ਦੱਬੀ ਹੋਈ ਆ।
ਜੀ।
ਸੋ ਦੋਸਤੋ, ਇਹ ਸਨ ਸਾਡੇ ਨਾਲ ਗੋਰਾਇਆਂ ਤੋਂ ਅਸ਼ੋਕ ਜੀ, ਜਿਨ੍ਹਾਂ ਨੇ ਗੋਰਾਇਆਂ ਦੇ ਵਿੱਚ ਹੋ ਰਹੀਆਂ ਧਾਂਦਲੀਆਂ ਬਾਰੇ ਜਗ ਜ਼ਾਹਿਰ ਹੋ ਕੇ ਲੋਕਾਂ ਦੇ ਸਾਹਮਣੇ ਆਵਾਜ਼ ਬੁਲੰਦ ਕੀਤੀ ਆ। ਤੋ ਆਉਣ ਵਾਲੇ ਦਿਨਾਂ ਵਿੱਚ ਅਧਿਕਾਰੀਆਂ ਨਾਲ ਗੱਲ ਕਰਕੇ ਵੀ ਦੇਖਾਂਗੇ ਇਹਨਾਂ ਸੰਬੰਧੀ ਵੀ ਜੋ ਇਹਨਾਂ ਵੱਲੋਂ ਇਲਜ਼ਾਮ ਲਗਾਏ ਗਏ ਆ, ਉਹ ਕਿੱਥੇ ਕਿਸ ਹੱਦ ਤੱਕ ਸਹੀ ਨੇ। ਤੇ ਆਓ ਇਸੇ ਤਰ੍ਹਾਂ ਜੁੜੇ ਰਹੋ ਸਾਡੇ ਨਾਲ। ਬਹੁਤ ਬਹੁਤ ਧੰਨਵਾਦ ਜੀ।